ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲਾਰੇ ਲਾਉਣੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 994 ਦੀ ਭਰਤੀ ਪੂਰੀ ਕਰੋ! ਪੂਰੀ ਕਰੋ, ਪੂਰੀ ਕਰੋ! ਰਹਿੰਦੀਆਂ ਲਿਸਟਾਂ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ! ਪੰਜਾਬ ਸਰਕਾਰ ਨੇ ਪਾਇਆ ਗੰਦ।
ਸੋ ਸਾਥੀਓ, ਗੱਲਬਾਤ ਸ਼ੁਰੂ ਕਰਦੇ ਹਾਂ ਕਿ ਆਪਾਂ ਜਿਹੜਾ 31 ਤਰੀਕ ਦਾ ਉਰੇ ਪ੍ਰੋਟੈਸਟ ਅਨਾਉਂਸ ਕੀਤਾ ਸੀ, ਅੱਜ ਤੀਸਰਾ ਦਿਨ ਹੈ। ਤੀਸਰਾ ਦਿਨ ਜਿਹੜਾ ਆਲਮੋਸਟ ਵਰਕਿੰਗ ਦਾ ਟਾਈਮ ਹੈ ਜਿਹੜਾ ਉਹ ਖਤਮ ਹੋ ਗਿਆ ਹੈ, ਦਫ਼ਤਰ ਦਾ ਸਮਾਂ ਜਿਹੜਾ ਖਤਮ ਹੋ ਗਿਆ ਹੈ। ਇਸ ਸਰਕਾਰ ਨੇ, ਇਸ ਸਰਕਾਰ ਦੇ ਆਲਾ ਅਧਿਕਾਰੀਆਂ ਨੇ ਤੀਸਰੇ ਦਿਨ ਤੱਕ ਵੀ ਜਾ ਕੇ ਜਿਹੜੀ ਆਪਣੀ ਗੱਲਬਾਤ ਨਹੀਂ ਸੁਣੀ। ਸੋ ਜਿਹੜਾ ਸਮਾਂ ਅਸੀਂ ਪਹਿਲਾਂ ਵੀ ਕਾਫੀ ਦਿੱਤਾ ਸੀਗਾ, ਸਮਾਂ ਦਿੰਦੇ ਦਿੰਦੇ ਅਸੀਂ ਇਸ ਸਰਕਾਰ ਦੇ ਜਿਹੜੇ 3 ਸਾਲ ਪੂਰੇ ਕਰਾ ਚੁੱਕੇ ਹਾਂ। ਸੋ ਇਸ ਤੋਂ ਬਾਅਦ ਅਸੀਂ ਸਮਾਂ ਨਹੀਂ ਦੇਵਾਂਗੇ, ਇਸ ਤੋਂ ਬਾਅਦ ਅਸੀਂ ਐਕਸ਼ਨ ਕਰਾਂਗੇ। ਪ੍ਰਸ਼ਾਸਨ ਕੋਲੇ ਖੜਾ ਹੈ, ਪ੍ਰਸ਼ਾਸਨ ਥੋੜਾ ਜਿਹਾ ਸਾਡੇ ਵੱਲ ਧਿਆਨ ਦੇਵੇ। ਜਿਹੜੇ ਆਪਣੇ ਕੰਨ ਨੇ ਉਹਨਾਂ ਦਾ ਜਿਹੜਾ ਉਹਨਾਂ ਦਾ ਫਲੋ ਹੈ ਸਾਡੀਆਂ ਗੱਲਾਂ ਵੱਲ ਆਵੇ। ਜੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਫੋਨ ਤੇ ਵੀ ਲੱਗਿਆ, ਫੋਨ ਛੱਡ ਕੇ ਇੱਕ ਵਾਰੀ ਸਾਡੀ ਜਿਹੜੀ ਗੱਲਬਾਤ ਹੈ ਉਹ ਸੁਣ ਲੇ, ਕਿਉਂਕਿ ਸਾਨੂੰ ਬਹੁਤ ਸਮਾਂ ਹੋ ਗਿਆ ਸੜਕਾਂ ਤੇ ਰੁਲਦੇ ਹੋਏ ਨੂੰ। ਸੋ ਇਸ ਤੋਂ ਬਾਅਦ ਅਸੀਂ ਹੁਣ ਪ੍ਰਸ਼ਾਸਨ ਦੀ ਨਹੀਂ ਸੁਣਾਂਗੇ ਕਿ ਉਹ ਮੀਟਿੰਗ 1 ਘੰਟੇ ਬਾਅਦ ਕਰਾ ਰਹੇ ਨੇ, 2 ਘੰਟੇ ਬਾਅਦ ਕਰਾ ਰਹੇ ਨੇ, ਅੱਜ ਮੈਡਮ ਉੱਥੇ ਨੇ, ਅੱਜ ਅਧਿਕਾਰੀ ਉੱਥੇ ਨੇ। ਇਹ ਗੱਲਾਂ 'ਚ ਕਾਫੀ ਸਮਾਂ ਅਸੀਂ ਬਿਤਾ ਚੁੱਕੇ ਹਾਂ। ਹੁਣ ਇਸ ਤੋਂ ਬਾਅਦ ਕੱਲ ਤੋਂ ਜਿਹੜੇ ਐਕਸ਼ਨ ਸ਼ੁਰੂ ਹੋਣਗੇ ਤੇ ਉਹ ਕੀਤੇ ਵੀ ਜਾਣਗੇ। ਇਹ ਪ੍ਰਸ਼ਾਸਨ ਨੂੰ ਸਾਡੀ ਸਿੱਧੀ ਤੋਂ ਸਿੱਧੀ ਚੇਤਾਵਨੀ ਹੈ, ਚਾਹੇ ਸਾਡੀ ਗਿਣਤੀ 50 ਹੋਏ, ਚਾਹੇ 40 ਹੋਏ, ਚਾਹੇ ਗਿਣਤੀ ਵੱਧ ਵੱਧ ਕੇ ਜਿਹੜੀ 100 ਤੋਂ 120, 130 ਹੋਏ, ਜਿੰਨੇ ਕੁ ਸਾਥੀ ਅਸੀਂ ਹੈਗੇ ਉਰੇ, ਅਸੀਂ ਸਾਥੀ ਕੁਛ ਨਾ ਕੁਛ ਤਾਂ ਉਰੇ ਕਰਕੇ ਜਾਵਾਂਗੇ। ਕਿਉਂਕਿ ਮੈਂ ਵਾਰ-ਵਾਰ ਇੱਕ ਗੱਲ ਕਰਦਾ ਕਿ ਪਾਉਣ ਨੂੰ ਆਪਣੇ ਕੋਲੇ ਸਭ ਕੁਛ ਹੈ, ਗਵਾਉਣ ਨੂੰ ਉਰੇ ਤੁਹਾਡੇ ਕੋਲੇ ਕੁਛ ਵੀ ਨਹੀਂਗਾ। ਜੇ ਤੁਹਾਨੂੰ ਇੰਨਾ ਸਮਾਂ ਹੋ ਗਿਆ ਸੰਘਰਸ਼ ਕਰਦੇ ਨੂੰ, ਤੇ ਹੁਣ ਉਹ ਸਮਾਂ ਹੈ ਕਿ ਤੁਹਾਡੇ ਸੰਘਰਸ਼ ਨੂੰ ਬੂਰ ਪਵੇ ਤੇ ਤੁਸੀਂ ਵੀ ਸਾਥੀ ਜਿਹੜੇ ਸਾਰੇ ਜਲਦ ਤੋਂ ਜਲਦ ਜਿਹੜੇ ਸਕੂਲਾਂ ਦੇ ਵਿੱਚ ਜੁਆਇਨ ਕਰੋ। ਅੱਜ ਵੀ ਆਪਾਂ ਨੂੰ ਟਾਲ ਮਟੋਲ ਕਰਦੇ ਕਰਦੇ ਕਹਿ ਦਿੱਤਾ ਗਿਆ ਸੀ ਕਿ ਡੀਪੀਆਈ ਮੈਡਮ ਬਾਹਰ ਨੇ, ਆਊਟ ਆਫ ਸਟੇਸ਼ਨ ਨੇ, ਤਾਂ ਅੱਜ ਦਾ ਜਿਹੜਾ ਦਿਨ ਵੀ ਉਹ ਬੀਤ ਚੁੱਕਿਆ। ਸੋ ਕੱਲ ਤੋਂ ਅਸੀਂ ਵੇਟ ਨਹੀਂ ਕਰਾਂਗੇ।
ਇਹ ਪ੍ਰਸ਼ਾਸਨ ਨੂੰ ਅਸੀਂ ਹੁਣੇ ਹੀ ਦੱਸ ਦਿਆਂਗੇ, ਕਿਉਂਕਿ ਇੱਕ ਵਾਰ ਫਿਰ ਆ ਕੇ ਸੁਬਾਹ ਦੱਸੀਏ, ਫਿਰ ਉਹ ਕਹਿਣਗੇ ਕਿ ਡੀਪੀਈ ਮੈਡਮ ਆ ਜਾਂਦੇ ਨੇ ਜੀ, ਉਹ ਆਏ ਨਹੀਂ ਗੇ, 2 ਘੰਟੇ ਤੱਕ ਆ ਜਾਣਗੇ, ਘੰਟੇ ਤੱਕ ਆ ਜਾਣਗੇ। ਹੁਣ ਉਹ ਸਮਾਂ ਨਹੀਂ ਰਿਹਾ ਦੱਸਣ ਦਾ। ਹੁਣ ਸਮਾਂ ਇੱਕੋ ਇੱਕ ਹੈ, ਸਮਾਂ ਇਹ ਮੰਗ ਕਰਦਾ ਹੈ ਕਿ ਸਾਡੇ ਮਸਲਿਆਂ ਦਾ ਜਿਹੜਾ ਹੱਲ ਕੀਤਾ ਜਾਵੇ। ਸੋ ਹੱਲ ਤੋਂ ਨਾ ਤਾਂ ਪਹਿਲਾਂ ਕੁਛ ਹੈ ਤੇ ਨਾ ਹੀ ਬਾਅਦ ਵਿੱਚ ਹੈ। ਇਸ ਤੋਂ ਬਾਅਦ ਸਾਡਾ ਹੱਲ ਹੀ ਹੈ, ਜੇ ਉਹ ਹੱਲ ਕਰ ਦੇਣਗੇ ਠੀਕ ਹੈ, ਨਹੀਂ ਤਾਂ ਉਸ ਤੋਂ ਬਾਅਦ ਜਿਹੜਾ ਅਸੀਂ ਕਾਰਵਾਈ ਕਰਾਂਗੇ, ਉਸ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਉਹ ਸਰਕਾਰ ਦੀ ਤੇ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ। ਸੋ ਇੰਨੀਆਂ ਗੱਲਾਂ ਕਹਾਂਗੇ, ਇੰਨੀਆਂ ਗੱਲਾਂ ਕਹਿੰਦੇ ਤੁਹਾਡੇ ਸਾਰੇ ਸਾਥੀਆਂ ਦਾ ਧੰਨਵਾਦ ਕਰਾਂਗੇ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਿੱਖਿਆ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 95 ਭਰਤੀ ਪੂਰੀ ਕਰੋ! ਪੂਰੀ ਕਰੋ, ਪੂਰੀ ਕਰੋ! ਸਾਡੀਆਂ ਲਿਸਟਾਂ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ! ਸਾਡੀਆਂ ਲਿਸਟਾਂ ਜਾਰੀ ਕਰੋ! ਜਾਰੀ ਕਰੋ, ਜਾਰੀ ਕਰੋ!
अगर